ਆ ਗਏ ਆਪਾਂ।
ਕਿਉਂ, ਉੱਥੇ ਰਹਿ ਪੈਂਦਾ?
ਤੇ ਹੋਰ ਘਰ ਦੀ ਵੀ ਕੋਈ ਖਬਰ ਖਬਰ ਸਬਰ ਲੈ ਲਿਆ ਕਰ, ਘਰ ਦਾ ਵੀ, ਘਰੇ ਵੀ ਦੇਖ ਲਿਆ ਕਰ ਵੀ ਕੋਈ ਚੀਜ਼ ਵਿਗੜੀ ਹੈ ਕਾ। ਪੱਖਾ ਕਿੰਨੇ ਦਿਨ ਹੋਏ ਖਰਾਬ ਹੋਏ ਨੂੰ, ਪੱਖਾ ਨਹੀਂ ਠੀਕ ਕਰਾ ਸਕਦੇ ਹੈ?
ਉਹ ਯਾਰ, ਤੂੰ ਨਾ ਆਉਂਦੇ ਅੱਗ ਵਰਾਉਣ ਲੱਗ ਪਿਆ ਕਰ ਬਸ, ਪਤਾ ਨਹੀਂ ਕੀ ਕੋਲੇ ਖਾਨੀ ਐ ਸਾਰਾ ਦਿਨ।
ਆਹੋ, ਮੈਂ ਤਾਂ ਕੋਲੇ ਹੀ ਖਾਨੀ ਹੈਗੀ। ਹਾਂ, ਜੇ ਕੋਈ ਘਰ ਦਾ ਕੰਮ ਕਹਿ ਦੇ ਤਾਂ ਤੁਹਾਨੂੰ ਸਾਰਾ ਦਿਨ ਉਹ ਭਸੂੜੀ ਪੈ ਜਾਂਦੀ ਹੈਗੀ। ਮੈਂ ਕੀ ਕਰਾਂ, ਉੱਥੇ ਪੋਚਾ ਮਾਰਨਾ ਹੁੰਦਾਗਾ। ਪੱਖਾ ਤਾਂ ਕਹਿੰਦੀ ਮੈਂ ਕਹਿ ਵੀ ਠੀਕ ਕਰਾ ਦਿਓ।
ਯਾਰ, ਉੱਥੇ ਏਡੀ ਕਿਹੜੀ ਲੋੜ ਆ? ਕੋਈ ਗੱਲ ਨਹੀਂ, ਮੈਂ ਕਿ ਟਾਈਮ ਕੱਢ ਕੇ ਕਰਾ ਦੂੰਗਾ।
ਟਾਈਮ ਨੂੰ ਬੜਾ ਤੁਸੀਂ ਇਹਦੇ ਗਰਦੌਰੀ ਕਰਨੀ ਹੁੰਦੀ ਹੈਗੀ।
ਉਹ ਚੱਲ ਕੋਈ ਨਾ ਬਾਬਾ, ਜਾਨਾ ਮੈਂ ਹੁਣ, ਪਹਿਲਾਂ ਤੇਰਾ ਪੱਖਾ ਠੀਕ ਕਰਾ ਕੇ ਲਿਆਉਣਾ।
ਆਹੋ, ਉਹ ਕੰਮ ਘਰ ਦੇ ਕੰਮਾਂ ਵੇਲੇ ਤੁਹਾਨੂੰ ਭਸੂੜੀ ਪੈ ਜਾਂਦੀ ਹੈਗੀ, ਤੂੰ ਉੱਥੇ ਸਮਾਜ ਸੇਵਾ ਕਰਨਾ ਸਮਾਜ
ਉਹ ਚੰਗਾ ਚੰਗਾ, ਜਾਨਾ, ਬਸ ਕਰ ਐਵੇਂ ਰੌਲਾ ਨਾ ਪਾਈ ਜਾ।
ਐ ਸਮਾਜ ਸੇਵਾ ਕਿਸ ਤਰ੍ਹਾਂ ਹੁਣ ਘਰ ਦੇ ਘਰ ਦੇ ਕੰਮ ਜਦੋਂ ਪਏ ਹੋਣ ਤਾਂ ਇਹ ਸਮਾਜ ਸੇਵਾ ਕਿਸ ਤਰ੍ਹਾਂ ਗਾ।
ਆ ਫੇਰ ਤੇਰਾ ਰੰਡੀ ਰੋਣਾ ਰਹਿੰਦਾ।